ਵੀ ਸਾਡੇ ਖਾਲੀ ਹੱਥੀਂ ਸਾਰੇ ਲੜ ਰਹੇ ਆ ਕਿਸਾਨ। ਜੇ ਉਹਨਾਂ ਦੇ ਕੋਲੋਂ ਰਫਲਾਂ ਗੋਲੀਆਂ ਦਾ, ਜੇ ਸਾਡੇ ਵਰਗਾ ਕੋਈ ਹਥਿਆਰ ਫੜਦਾ ਤਾਂ ਸਾਨੂੰ ਖਾਲਿਸਤਾਨੀ ਕਿਹਾ ਜਾਂਦਾ। ਅਸੀਂ ਆਪ ਵੇਖੋ ਬੈਰੀਕੇਡ ਰੋਕ ਕੇ ਰੱਖਿਆ ਹੋਇਆ ਵੀ ਅੱਗੇ ਨਹੀਂ ਜਾਣਾ, ਕਿ ਸਾਰਿਆਂ ਨੂੰ ਬਹੁਤ ਉਤਸ਼ਾਹ ਵਾ। ਅਗਰ ਮੀਟਿੰਗ ਬੇਸਿੱਟਾ ਨਿਕਲਦੀ ਆ, ਫਿਰ ਪ੍ਰਧਾਨਾਂ ਦਾ ਅਸੀਂ ਜੋ ਹੁਕਮ ਹੋਊਗਾ, ਉਸ ਤੋਂ ਬਾਅਦ ਅਸੀਂ ਅੱਗੇ ਜਾਂਦਾ ਕੂਚ ਕਰਾਂਗੇ।
ਉਹ ਤਾਂ ਵਿਚਾਰੇ ਤਨਖਾਹੀਏ, ਉਹ ਫੌਜ ਫਾਜ ਕਾਹਦੀ ਆ? ਉਹ ਤਾਂ ਤਨਖਾਹੀਏ ਨੇ ਉਹਦਾ।
ਤਾਂ ਸ਼ੰਭੂ ਬਾਰਡਰ ਦੇ ਉੱਪਰ ਮੌਜੂਦ ਆ ਕਿਸਾਨ ਵੱਡੀ ਗਿਣਤੀ ਦੇ ਵਿੱਚ ਅੱਜ ਛੇਵੇਂ ਦਿਨ ਪਹੁੰਚੇ ਹੋਏ ਆ। ਦੱਸ ਦਈਏ ਕਿ ਨਿਹੰਗ ਫੌਜਾਂ ਜਿਹੜੀਆਂ ਵੱਡੀ ਗਿਣਤੀ ਦੇ ਵਿੱਚ ਅੱਜ ਆਈਆਂ ਨੇ। ਤਾਂ ਦੱਸ ਦਈਏ ਕਿ ਨਿਸ਼ਾਨ ਸਾਹਿਬ ਲਗਾਇਆ ਗਿਆ ਸ਼ੰਭੂ ਬਾਰਡਰ ਦੇ ਉੱਪਰ। ਤਾਂ ਤਸਵੀਰ ਤੁਸੀਂ ਮੇਰੇ ਪਿੱਛੇ ਦੇਖ ਸਕਦੇ ਹੋ, ਨਿਸ਼ਾਨ ਸਾਹਿਬ ਜਿਹੜਾ ਗਾ ਉਹ ਲਗਾਇਆ ਗਿਆ ਗਾ। ਤਾਂ ਵੱਡੀ ਗਿਣਤੀ ਦੇ ਵਿੱਚ ਅੱਜ ਇਕੱਠ ਹੈ। ਦੱਸ ਦਈਏ ਕਿ ਤਿਲ ਸੁੱਟਣ ਨੂੰ ਅੱਜ ਜਿਹੜਾ ਜਗ੍ਹਾ ਨਹੀਂ ਬਚੀ ਹੈ ਸ਼ੰਭੂ ਬਾਰਡਰ ਦੇ ਉੱਪਰ। ਤਾਂ ਤੁਸੀਂ ਦੇਖ ਸਕਦੇ ਹੋ ਨਿਸ਼ਾਨ ਸਾਹਿਬ ਜਿਹੜਾ ਲਗਾਇਆ ਗਿਆ ਗਾ ਨਿਹੰਗ ਸਿੰਘਾਂ ਦੇ ਵੱਲੋਂ। ਦੇਖ ਸਕਦੇ ਹੋ ਤੁਸੀਂ, ਤਸਵੀਰ ਤੁਹਾਨੂੰ ਦਿਖਾ ਰਹੇ, ਨਿਸ਼ਾਨ ਸਾਹਿਬ ਸ਼ੰਭੂ ਬਾਰਡਰ ਦੇ ਉੱਪਰ ਜਿਹੜਾ ਲਗਾ ਦਿੱਤਾ ਗਿਆ। ਪਿਛਲੀ ਕਿਸਾਨੀ ਮੋਰਚੇ ਵੇਲੇ ਵੀ ਜਿਹੜਾ ਲਗਾਇਆ ਗਿਆ ਸੀ ਤੇ ਇਸ ਵਾਰ ਵੀ ਦੇਖ ਸਕਦੇ ਹੋ ਤੁਸੀਂ ਗੁਰੂ ਕੀ ਫੌਜ ਜਿਹੜੀ ਹੈ ਪਹੁੰਚ ਚੁੱਕੀ ਹੈ ਸ਼ੰਭੂ ਬਾਰਡਰ ਦੇ ਉੱਪਰ। ਔਰ ਅੱਜ ਜਿਹੜਾ ਮੀਟਿੰਗ ਹੈ, 6 ਵਜੇ ਮੀਟਿੰਗ ਦਾ ਸਮਾਂ ਰੱਖਿਆ ਗਿਆ, ਪਰ ਮੀਟਿੰਗ ਤੋਂ ਕੁਝ ਘੰਟੇ ਪਹਿਲਾਂ ਤੁਸੀਂ ਦੇਖ ਸਕਦੇ ਹੋ ਕੀ ਮਾਹੌਲ ਹੈ ਸ਼ੰਭੂ ਬਾਰਡਰ ਦੇ ਉੱਪਰ ਤੇ ਨਿਸ਼ਾਨ ਸਾਹਿਬ ਜਿਹੜਾ ਹੈ ਲਗਾਇਆ ਗਿਆ, ਕਿਉਂਕਿ ਕਹਿੰਦੇ ਨੇ ਕਿ ਜਿੱਥੇ ਗੁਰੂ ਕੀਆਂ ਫੌਜਾਂ ਜਾਂਦੀਆਂ ਨੇ ਉੱਥੇ ਨਿਸ਼ਾਨ ਸਾਹਿਬ ਵੀ ਜਿਹੜੇ ਆ ਨਾਲ ਫਿਰ ਝੂਲਦੇ ਨੇ। ਤਾਂ ਤੁਸੀਂ ਦੇਖ ਸਕਦੇ ਹੋ ਸਿੱਧੀ ਤਸਵੀਰ ਤੁਹਾਨੂੰ ਸ਼ੰਭੂ ਬਾਰਡਰ ਤੋਂ ਦਿਖਾ ਰਹੇ ਹਾਂ। ਗੱਲਬਾਤ ਵੀ ਜਿਹੜਾ ਲੋਕਾਂ ਦੇ ਨਾਲ ਜ਼ਰੂਰ ਕਰਾਂਗੇ, ਨਿਹੰਗ ਸਿੰਘਾਂ ਦੇ ਨਾਲ ਵੀ ਗੱਲਬਾਤ ਤੁਹਾਨੂੰ ਜ਼ਰੂਰ ਕਰਾਂਗੇ, ਪਰ ਮੈਂ ਕਹੂੰਗਾ ਕਿ ਨਿਸ਼ਾਨ ਸਾਹਿਬ ਜਿਹੜਾ ਇੱਕ ਵਾਰ ਦਿਖਾਇਆ ਜਾਵੇ, ਜਿਸ ਹਿਸਾਬ ਦੇ ਨਾਲ ਦੇਖ ਸਕਦੇ ਹੋ ਤੁਸੀਂ ਨਿਸ਼ਾਨ ਸਾਹਿਬ ਲਗਾਇਆ ਗਿਆ। ਹਾਲਾਂਕਿ ਕਿੱਥੇ ਉਹ ਵੀ ਜਿਹੜਾ ਗੱਲਬਾਤ ਵੀ ਕਰ ਦਿਆਂਗੇ, ਨਿਹੰਗ ਸਿੰਘਾਂ ਦੇ ਨਾਲ ਗੱਲਬਾਤ ਵੀ ਨਾਲ ਨਾਲ ਕਰਦੇ ਜ਼ਰੂਰ ਰਹਾਂਗੇ, ਕਿਉਂਕਿ ਨਿਹੰਗ ਸਿੰਘਾਂ ਦੇ ਵੱਲੋਂ ਜਿਹੜਾ ਇਹ ਨਿਸ਼ਾਨ ਸਾਹਿਬ ਲਗਾਇਆ ਗਿਆ ਹੈਗਾ। ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਤਸਵੀਰਾਂ ਨੇ ਸ਼ੰਭੂ ਬਾਰਡਰ ਦੀਆਂ। ਤਾਂ ਮੈਂ ਕਹੂੰਗਾ ਕਿ ਜਸ਼ਨ ਜਿਹੜਾ ਇੱਧਰ ਵੀ ਆਇਆ ਜਾਏ, ਕਿਉਂਕਿ ਇਸ ਸਾਈਡ ਤੇ ਦੇਖ ਸਕਦੇ ਹੋ ਜਿਹੜਾ ਨਿਸ਼ਾਨ ਸਾਹਿਬ ਲਗਾਇਆ ਗਿਆ ਤੇ ਹੇਠਾਂ ਜਿਹੜਾ ਪੂਰਾ ਨਿਹੰਗ ਫੌਜਾਂ ਦੇਖ ਸਕਦੇ ਹੋ ਤੁਸੀਂ ਸੇਵਾ ਕਰ ਰਹੀਆਂ ਨੇ। ਤਾਂ ਗੱਲਬਾਤ ਵੀ ਜ਼ਰੂਰ ਕਰਾਂਗੇ। ਬਾਬਾ ਜੀ, ਮੈਂ ਕਿਹਾ ਜਿੱਥੇ ਗੁਰੂ ਕੀ ਫੌਜ ਜਾਂਦੀ ਹੈ ਫਿਰ ਉੱਥੇ ਸਾਡੇ ਸ਼ਸਤਰ ਵੀ ਨਾਲ ਜਾਂਦੇ ਆ ਤੇ ਉੱਥੇ ਫਿਰ ਖਾਲਸੇ ਦੇ ਨਿਸ਼ਾਨ ਸਾਹਿਬ ਵੀ ਝੂਲਦੇ ਆ।
ਇੱਥੋਂ ਹੁਣ ਹੈ ਤਾਂ ਪਹਿਲੋਂ ਤੋਂ ਹੀ ਜਨ ਪਤਾ ਵੀ ਸਾਰੇ ਜਿਹੜੇ ਆਏ ਆ ਆਪਣਾ ਗੁਰਸਿੱਖੀ ਬੰਦੇ ਆਏ ਹੋਏ ਆ। ਇਹ ਤੋਂ ਹੋਰ ਪ੍ਰਤੀਕ ਸਾਡਾ ਹੋ ਜਾਂਦਾ ਵੀ ਇੱਥੇ ਹੁਣ ਖਾਲਸਾ ਆਣ ਚੁੱਕਾ ਵਾ। ਜਿਹੜਾ ਖਾਲਸੇ ਦਾ ਪ੍ਰਤੀਕ ਹੀ ਹੈ ਨਿਸ਼ਾਨ ਸਾਹਿਬ, ਉਹ ਲਗਾ ਦਿੱਤਾ ਵਾ। ਹੁਣ ਸਾਰੇ ਦੂਰ ਤੋਂ ਪਤਾ ਲੱਗ ਜੂ ਵੀ ਖਾਲਸਾ ਆਣ ਪੁੱਜਾ ਵਾ। ਹਾਂਜੀ, ਗੁਰੂ ਆਣ ਪਹੁੰਚੇ ਆ, ਇਹ ਖਾਲਸੇ ਦਾ ਪ੍ਰਤੀਕ ਹੈ।
ਇਹ ਅੱਜ ਗੁਰੂ ਕੀਆਂ ਫੌਜਾਂ ਪਹੁੰਚ ਚੁੱਕੀਆਂ। ਥੋੜੇ ਸਮੇਂ ਬਾਅਦ ਮੀਟਿੰਗ ਵੀ ਹੈਗੀ ਆਗੂਆਂ ਦੀ ਤੇ ਉਸ
ਹਾਂਜੀ, ਮੀਟਿੰਗ ਦੀ ਵੇਟ ਕਰਨ ਰਹੇ ਜੀ ਸਾਰੇ ਜਣੇ।
ਹੂੰ
ਅਗਰ ਮੀਟਿੰਗ ਬੇਸਿੱਟਾ ਨਿਕਲਦੀ ਆ, ਫਿਰ ਪ੍ਰਧਾਨਾਂ ਦਾ ਅਸੀਂ ਜੋ ਹੁਕਮ ਹੋਊਗਾ, ਉਸ ਤੋਂ ਬਾਅਦ ਅਸੀਂ ਅੱਗੇ ਜਾਂਦਾ ਕੂਚ ਕਰਾਂਗੇ।
ਹੂੰ ਹੂੰ ਇਹ ਪੱਕਾ ਹੀ ਲਾਤਾ ਫਿਰ ਹੁਣ।
ਹਾਂਜੀ, ਉਹ ਵੇਖੋ ਪੱਕਾ ਕਰ ਰਹੀ ਸੰਗਤ।
ਹੂੰ ਹੂੰ ਇਹ ਦੇਖ ਸਕਦੇ ਹੋ ਤੁਸੀਂ, ਸੀਮਿੰਟ ਜਿਹੜਾ ਹੈ ਲਗਾਇਆ ਜਾ ਰਿਹਾ ਹੈਗਾ, ਪੱਕੇ ਤੌਰ ਤੇ ਜਿਹੜਾ ਕੀਤਾ ਜਾ ਰਿਹਾ। ਤਾਂ ਗੱਲਬਾਤ ਵੀ ਜ਼ਰੂਰ ਨਾਲ ਨਾਲ ਕਰਦੇ ਰਹਾਂਗੇ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਫਤਿਹ ਜੀ।
ਜੁੱਤੀ ਲਾਹ ਕੇ ਅੰਦਰ ਜੋੜਾ ਪਿਆ।
ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਫਤਿਹ ਜੀ।
ਮੈਂ ਜਿੱਥੇ ਗੁਰੂ ਕੀਆਂ ਫੌਜਾਂ ਜਾਂਦੀਆਂ ਫਿਰ ਨਾਲ ਨਿਸ਼ਾਨ ਸਾਹਿਬ ਵੀ ਝੂਲਦੇ ਸਾਡੇ।
ਹਾਂਜੀ, ਬਿਲਕੁਲ ਜੀ, ਬਿਲਕੁਲ। ਖਾਲਸੇ ਦਾ ਹੈ ਨਿਸ਼ਾਨਾਂ ਦੇ ਮਾਣ ਆ ਖਾਲਸੇ ਨੂੰ। ਹਾਂਜੀ।
ਇਹ ਪੱਕੇ ਹੀ ਲਾ ਰਹੇ ਹੋ ਫਿਰ ਹੁਣ?
ਹਾਂਜੀ, ਪੱਕੇ ਜੀ, ਪੱਕੇ। ਇਹ ਖਾਲਸੇ ਦਾ ਰਾਜ ਜਿਹੜਾ ਪੱਕਾ ਹੀ ਹੋਣਾ ਕਿ ਕੱਚਾ ਹੋਣਾ? ਇਹਦਾ ਖਾਲਸੇ ਦਾ ਰਾਜ ਪੱਕਾ ਹੀ ਹੋਊਗਾ।
ਬਿਲਕੁਲ, ਸ਼ੰਭੂ ਬਾਰਡਰ ਦੇ ਸਾਹਮਣੇ CRPF ਦੀ ਫੌਜ ਖੜੀ ਹੈ, ਆਰਮੀ ਖੜੀ ਹੈ।
ਹਾਂਜੀ ਹਾਂਜੀ, ਉਹ ਤਾਂ ਵਿਚਾਰੇ ਤਨਖਾਹੀਏ, ਉਹ ਫੌਜ ਫਾਜ ਕਾਹਦੀ ਆ, ਉਹ ਤਨਖਾਹੀਏ ਨੇ ਉਹਦਾ।
ਤਾਂ ਤੁਸੀਂ ਦੇਖ ਸਕਦੇ ਹੋ ਜਿਹੜਾ ਨਿਸ਼ਾਨ ਸਾਹਿਬ ਆ ਲਗਾਇਆ ਗਿਆ ਹੈਗਾ ਤੇ ਨਿਹੰਗ ਫੌਜਾਂ ਦਾ ਕਹਿਣਾ ਕਿ ਪੱਕੇ ਤੌਰ ਤੇ ਜਿਹੜਾ ਹੁਣ ਇਹ ਲਗਾ ਦਿੱਤਾ ਗਿਆ ਹੈਗਾ, ਕਿਉਂਕਿ ਥੋੜੇ ਸਮੇਂ ਦੇ ਬਾਅਦ ਜਿਹੜਾ ਮੀਟਿੰਗ ਵੀ ਹੈ। ਅੱਜ ਜੇ ਰਸ਼ ਦੀ ਗੱਲ ਕਰੀਏ ਤਾਂ ਅੱਜ ਪਹਿਲਾਂ ਨਾਲੋਂ ਬਹੁਤ ਜ਼ਿਆਦਾ ਜਿਹੜਾ ਅੱਜ ਰਸ਼, ਅੱਜ ਜਿਹੜੇ ਨਿਹੰਗ ਸਿੰਘ ਵੀ ਖਾਸ ਤੌਰ ਤੇ ਪਹੁੰਚੇ ਔਰ ਤਿਲ ਸੁੱਟਣ ਨੂੰ ਜਗ੍ਹਾ ਨਹੀਂ ਅੱਜ।
ਵੇਖੋ ਜੀ, ਰਸਤਾ ਪਹਿਲੋਂ ਵੀ ਬਹੁਤ ਆ। ਪਹਿਲੋਂ ਜਿਹੜਾ ਅਸੀਂ ਆਪੋ ਆਪਣੀ ਟਰਾਲੀਆਂ 'ਚ ਪ੍ਰਦਰਸ਼ਨ ਕਰ ਰਹੇ ਹਾਂ, ਹੁਣ ਵੀ ਟਰਾਲੀਆਂ 'ਚ ਕੁਝ ਬੰਦੇ ਸਾਡੇ ਹੈਗੇ, ਕੋਈ ਇਹ ਨਹੀਂ ਵੀ ਸਾਰੇ ਅਸੀਂ ਇੱਥੇ, ਕੋਈ ਵਾਰੀ-ਵਾਰੀ ਆਉਂਦੇ ਆ, ਵਾਰੀ-ਵਾਰੀ ਉੱਥੇ ਹੁੰਦੇ ਆ। ਅੱਜ ਜੋ ਸਾਨੂੰ ਆ ਨਾ, ਉਹ ਅੱਜ ਲਾਸਟ ਲਾ ਅਸੀਂ ਮਤਲਬ ਉਹ ਜਿਹੜੀ ਮੀਟਿੰਗ ਆ ਉਹਦਾ ਤਰੀਕ ਦੇ ਕਰਕੇ ਅੱਜ ਸਾਰਿਆਂ ਨੂੰ ਬਹੁਤ ਉਤਸ਼ਾਹ ਵਾ ਕਿ ਜੇ ਇਹ ਕਿਹੜਾ ਵੇਲੇ ਸਾਡੀ ਉਹ ਮੀਟਿੰਗ ਦਾ, ਜੇ ਉਹ ਮੰਨ ਲਵੇ ਉਹਨਾਂ ਦਾ ਵੀ ਧੰਨਵਾਦ, ਤੇ ਜੇ ਨਹੀਂ ਮੰਨਦੀ ਤਾਂ ਫਿਰ ਤਾਂ ਸਾਡੇ
ਇੱਕ ਆਖਰੀ ਸਵਾਲ ਹੈ, ਜਿਸ ਹਿਸਾਬ ਦੇ ਨਾਲ ਸੋਸ਼ਲ ਮੀਡੀਆ ਦੇ ਉੱਪਰ ਜਿਹੜਾ ਹੈ ਜਿਸ ਹਿਸਾਬ ਨਾਲ IT cell ਚੱਲ ਰਹੇ ਨੇ, ਜਿਸ ਹਿਸਾਬ ਦੇ ਨਾਲ ਖਾਲਿਸਤਾਨੀ ਅੱਤਵਾਦੀ ਇਹ ਬਹੁਤ ਕੁਝ ਲਿਖਿਆ ਜਾ ਰਿਹਾ ਹੈਗਾ, ਉਹਨਾਂ ਨੂੰ ਕੀ ਜਵਾਬ ਦੋਗੇ?
ਵੇਖੋ, ਇਹ ਤਾਂ ਤੁਸੀਂ ਉਹ ਪਹਿਲੇ ਦਿਨ ਤੋਂ ਕਵਰ ਕਰ ਰਹੇ ਆ, ਇਹ ਤਾਂ ਤੁਹਾਨੂੰ ਪਤਾ ਹੀ ਆ ਵੀ ਸਾਡੇ ਖਾਲੀ ਹੱਥੀਂ ਸਾਰੇ ਲੜ ਰਹੇ ਆ ਕਿਸਾਨ, ਅਸੀਂ ਪਹਿਲੇ ਦਿਨ ਤੋਂ ਆਏ ਹੋਏ ਆ। ਹੁਣ ਤੁਸੀਂ ਇਹ ਵੇਖੋ ਵੀ ਉਹਨਾਂ ਦੇ ਕੋਲੋਂ ਰਫਲਾਂ ਗੋਲੀਆਂ ਦਾ, ਜੇ ਸਾਡੇ ਵਰਗਾ ਕੋਈ ਹਥਿਆਰ ਫੜਦਾ ਤਾਂ ਸਾਨੂੰ ਖਾਲਿਸਤਾਨੀ ਕਿਹਾ ਜਾਂਦਾ। ਅਸੀਂ ਤਾਂ ਆਪਣੇ ਹੱਕ ਲਈ ਲੜਨ ਆਏ ਹੋਏ ਆ। ਅਸੀਂ ਆਪ ਵੇਖੋ ਬੈਰੀਕੇਡ ਰੋਕ ਕੇ ਰੱਖਿਆ ਹੋਇਆ ਵੀ ਅੱਗੇ ਨਹੀਂ ਜਾਣਾ ਆ, ਫਿਰ ਵੀ ਸਾਨੂੰ ਸਰਕਾਰ ਕਹੀ ਜਾਂਦੀ ਹੈ ਤਾਂ ਕਹੀ ਜਾਵੇ ਅੱਤਵਾਦੀ, ਫਿਰ ਤਾਂ ਉਹ ਉਹਨਾਂ ਦਾ ਹੀ ਕਹਿਣਾ ਵਾ, ਸਾਨੂੰ
ਸੋਨਿਹਾਲ।
ਸਤਿ
ਦੇਖ ਸਕਦੇ ਹੋ ਜੈਕਾਰੇ ਜਿਹੜੇ ਹੈ ਲੱਗ ਰਹੇ ਨੇ, ਕਿਉਂਕਿ ਜੋਸ਼ ਹੈ, ਜੋਸ਼ ਦੇ ਨਾਲ ਪਰ ਹੋਸ਼ ਵੀ ਬਰਕਰਾਰ ਹੈ, ਕਿਉਂਕਿ ਸਾਰੇ ਦੀ ਨਿਗਾਹ ਜਿਹੜੀ ਆ, ਸਾਰਿਆਂ ਦੀ ਨਿਗਾਹ ਅੱਜ ਵਾਲੀ ਹੋਣ ਵਾਲੀ ਮੀਟਿੰਗ ਦੇ ਉੱਪਰ ਟਿਕੀਆਂ ਨੇ ਤੇ ਆਉਣ ਵਾਲਾ ਫੈਸਲਾ ਉਹ ਉਡੀਕ ਰਹੀਆਂ ਕਿ ਆਗੂ ਕੀ ਫੈਸਲਾ ਦਿੰਦੇ ਆ। ਕੈਮਰਾ ਪਰਸਨ ਜਸ਼ਨ ਦੇ ਨਾਲ ਮਨਦੀਪ ਜੋਤ, ਸ਼ੰਭੂ ਬਾਰਡਰ।